ਨਵੀਂ ਦਿੱਲੀ ਦੇ ਵਿੱਚ ਦੇਰ ਰਾਤ ਲਾਲ ਕਿਲੇ ਦੇ ਕੋਲ ਇੱਕ ਆਈ ਟਵੰਟੀ ਕਾਰ ਦੇ ਵਿੱਚ ਬਲਾਸਟ ਹੁੰਦਾ ਵਾ, ਜਿਸ ਤੇ ਅੰਦਰ ਨੌਂ ਤੋਂ ਜਿਹੜੇ ਦਸ ਲੋਕ ਨੇ, ਦੱਸਿਆ ਜਾ ਰਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ। ਇਸ ਤੋਂ ਇਲਾਵਾ ਪੰਦਰਾਂ ਤੋਂ ਵੀਹ ਲੋਕ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਤਸਵੀਰਾਂ ਜੇਕਰ ਤੁਸੀਂ ਦੇਖੋ ਤਾਂ ਹਰ ਇੱਕ ਪੈਸੇਂਜਰ ਜਿਹੜਾ ਉਸ ਨੂੰ ਚੈੱਕ ਕੀਤਾ ਜਾ ਰਿਹਾ। ਜੇਕਰ ਕੋਈ ਸਮਾਨ ਆ, ਲਗੇਜ ਜਿਹੜਾ ਉਹ ਲੈ ਕੇ ਆ ਰਿਹਾ, ਤਾਂ ਉਸਦੇ ਜਿਹੜਾ ਬੈਗ ਆ ਉਹ ਜਿਹੜੀ ਸਕੈਨ ਵਾਲੀ ਮਸ਼ੀਨ ਆ ਉਸ ਦੇ ਥਰੂ ਸਕੈਨ ਕਰਕੇ ਜਿਹੜਾ ਅੱਗੇ ਭੇਜਿਆ ਜਾ ਰਿਹਾ।
ਪੂਰੇ ਪ੍ਰਬੰਧ ਕੀਤੇ ਹੋਏ ਨੇ, ਹਰ ਇੱਕ ਗੇਟ ਤੇ ਚੈਕਿੰਗ ਕੀਤੀ ਜਾਂਦੀ ਹੈ। ਸਿਵਲ ਪਾਰਚਰ ਵੀ ਸਾਡੇ ਨਾਲ ਸਾਡੇ ਜੀਆਰਪੀ ਵੱਲੋਂ ਸਾਰੇ ਲਗਾਏ ਗਏ।
ਜਿਹੜਾ ਵੀ ਇਧਰੋਂ ਕੋਈ ਲੰਘ ਰਿਹਾ, ਮੈਂ ਦੇਖ ਰਿਹਾ ਬਈ ਹਰ ਇੱਕ ਦੀ ਪੈਨੀ ਨਜ਼ਰ ਤੁਹਾਡੀ ਹੈਗੀ, ਹਰ ਇੱਕ ਦਾ ਬੈਗ ਤੇ ਉਹਦੀ ਜਿਹੜੇ ਪਾਕਟਸ ਵਗੈਰਾ ਹਰ ਕੁਝ ਤੁਸੀਂ ਚੈੱਕ ਕਰ ਰਹੇ ਹੋ।
ਕਿਉਂਕਿ ਸ਼ੱਕੀ ਵਿਅਕਤੀ ਜੋ ਸਾਨੂੰ ਨਜ਼ਰ ਆਉਂਦਾ, ਅਸੀਂ ਉਹਦੀ ਚੈਕਿੰਗ ਕਰ ਰਹੇ ਹਾਂ। ਹਾਂਜੀ।
ਲਾਈਨ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਨਵੀਂ ਦਿੱਲੀ ਦੇ ਵਿੱਚ ਦੇਰ ਰਾਤ ਲਾਲ ਕਿਲੇ ਦੇ ਕੋਲ ਇੱਕ ਆਈ ਟਵੰਟੀ ਕਾਰ ਦੇ ਵਿੱਚ ਬਲਾਸਟ ਹੁੰਦਾ ਵਾ, ਜਿਸ ਤੇ ਅੰਦਰ ਨੌਂ ਤੋਂ ਜਿਹੜੇ ਦਸ ਲੋਕ ਨੇ, ਦੱਸਿਆ ਜਾ ਰਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ। ਇਸ ਤੋਂ ਇਲਾਵਾ ਪੰਦਰਾਂ ਤੋਂ ਵੀਹ ਲੋਕ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਸੁਰੱਖਿਆ ਦੇ ਜਿਹੜੇ ਇੰਤਜ਼ਾਮ ਨੇ ਉਹਨਾਂ ਦੇ ਵਿੱਚ ਵਾਧਾ ਕੀਤਾ ਗਿਆ। ਲੁਧਿਆਣਾ ਰੇਲਵੇ ਸਟੇਸ਼ਨ ਦੇ ਉੱਤੇ ਮੈਂ ਮੌਜੂਦ ਆ, ਜਿੱਥੇ ਪੁਲਿਸ ਦੀ ਜਿਹੜੀ ਮੁਸਤੈਦੀ ਆ ਉਹ ਵੱਧਦੀ ਹੋਈ ਨਜ਼ਰ ਆ ਰਹੀ ਆ। ਤਸਵੀਰਾਂ ਜੇਕਰ ਤੁਸੀਂ ਦੇਖੋ ਤਾਂ ਹਰ ਇੱਕ ਪੈਸੇਂਜਰ ਜਿਹੜਾ ਉਸ ਨੂੰ ਚੈੱਕ ਕੀਤਾ ਜਾ ਰਿਹਾ। ਜੇਕਰ ਕੋਈ ਸਮਾਨ ਆ, ਲਗੇਜ ਜਿਹੜਾ ਉਹ ਲੈ ਕੇ ਆ ਰਿਹਾ, ਤਾਂ ਉਸਦੇ ਜਿਹੜਾ ਬੈਗ ਆ ਉਹ ਜਿਹੜੀ ਸਕੈਨ ਵਾਲੀ ਮਸ਼ੀਨ ਆ ਉਸ ਦੇ ਥਰੂ ਸਕੈਨ ਕਰਕੇ ਜਿਹੜਾ ਅੱਗੇ ਭੇਜਿਆ ਜਾ ਰਿਹਾ। ਇਸ ਤੋਂ ਇਲਾਵਾ ਉਧਰ ਵੀ ਜਿਹੜੇ ਮੁਲਾਜ਼ਮ ਨੇ ਉਹ ਵੀ ਮੁਸਤੈਦ ਨਜ਼ਰ ਆ ਰਹੇ ਨੇ। ਹਰ ਇੱਕ ਬੰਦੇ ਤੇ ਪੈਨੀ ਨਜ਼ਰ ਜਿਹੜੀ ਆ ਉਹ ਰੱਖੀ ਜਾ ਰਹੀ ਆ, ਹਰ ਇੱਕ ਦੀ ਜਿਹੜੀ ਆ ਚੈਕਿੰਗ ਉਹ ਰੋਕ ਕੇ ਉਹ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਟੀਟੀ ਨੇ ਉਹ ਵੀ ਆਪਣੀ ਜਿਹੜੀ ਜ਼ਿੰਮੇਵਾਰੀ ਆ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਵੀ ਜਿਹੜੀ ਟਿਕਟ ਚੈਕਿੰਗ ਆ ਉਹ ਕੀਤੀ ਜਾ ਰਹੀ ਹੈ ਤੇ ਸਾਹਮਣੇ ਵੀ ਜੇਕਰ ਥੋੜਾ ਵੀ ਸ਼ੱਕ ਕਿਸੇ ਤੇ ਨਜ਼ਰ ਆ ਰਿਹਾ ਤਾਂ ਉਹਨਾਂ ਸਾਰਿਆਂ ਦੀ ਚੈਕਿੰਗ ਜਿਹੜੀ ਹੈ ਇਸ ਵੇਲੇ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਰੇਲਵੇ ਸਟੇਸ਼ਨ ਤੇ ਕੁਝ ਸਮਾਂ ਪਹਿਲਾਂ ਇਹ ਜਿਹੜੀ ਮਸ਼ੀਨ ਆ ਨਹੀਂ ਸੀ ਚੱਲਦੀ ਹੁੰਦੀ, ਲੇਕਿਨ ਹੁਣ ਪੂਰੇ ਤਰੀਕੇ ਦੇ ਨਾਲ ਚੱਲਦੀ ਹੋਈ ਹੈ ਨਜ਼ਰ ਆ ਰਹੀ ਆ ਤੇ ਸਕੈਨਿੰਗ ਜਿਹੜੀ ਆ ਸਮਾਨ ਦੀ ਇੱਥੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਮੇਰੇ ਨਾਲ ਮੈਡਮ ਮੌਜੂਦ ਨੇ ਜੋ ਇੱਥੇ ਜ਼ਿੰਮੇਵਾਰੀ ਨਿਭਾ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਕਿਸ ਤਰੀਕੇ ਦੇ ਅਰੇਂਜਮੈਂਟ ਨੇ?
ਸੌਰੀ, ਅਸੀਂ ਬਾਈਟ ਦੇਣ ਦੇ ਉਹਦੇ 'ਚ ਨਹੀਂ ਹੈਗੇ।
ਅੱਛਾ, ਤੁਸੀਂ ਮੁਸਤੈਦੀ ਦੇ ਨਾਲ ਡਿਊਟੀ ਤਾਂ ਦੇ ਰਹੇ ਹੋ ਜੀ, ਚੈਕਿੰਗ ਵਗੈਰਾ ਓਕੇ ਚੱਲ ਰਹੀ?
ਹਾਂ ਹਾਂ, ਡਿਊਟੀ ਦੇ ਰਹੇ ਹਾਂ, ਲੇਕਿਨ ਅਸੀਂ ਬਾਈਟ ਨਹੀਂ ਦੇ ਸਕਦੇ ਕੋਈ ਵੀ। ਹਾਂਜੀ ਹਾਂਜੀ, ਬਿਲਕੁਲ ਚੱਲ ਰਹੀ ਹੈ।
ਤਸਵੀਰਾਂ ਤੁਹਾਨੂੰ ਦੇਖ ਇੱਕ ਵਾਰ ਫਿਰ ਤੋਂ ਮੈਂ ਦਿਖਾ ਰਿਹਾ, ਇੱਕ ਟ੍ਰੇਨ ਜਿਹੜੀ ਆ ਚੁੱਕੀ ਆ, ਉਸ ਦੇ ਵਿੱਚੋਂ ਜਿਹੜੇ ਯਾਤਰੀ ਨੇ ਉਹ ਜਾਂਦੇ ਹੋਏ ਉੱਧਰ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਆਉਣ ਵਾਲੇ ਨੇ ਇੱਧਰਲੇ ਪਾਸਿਓਂ ਆ ਰਹੇ ਨੇ ਤੇ ਜਿਹੜੇ ਵੀ ਆ ਰਹੇ ਨੇ ਉਹਨਾਂ ਦਾ ਜਿਹੜਾ ਸਮਾਨ ਆ ਉਹ ਇਸ ਮਸ਼ੀਨ ਦੇ ਵਿੱਚ ਜਿਹੜਾ ਚੈੱਕ ਹੁੰਦਾ ਹੋਇਆ ਨਜ਼ਰ ਆ ਰਿਹਾ। ਪੂਰੇ ਤਰੀਕੇ ਦੇ ਨਾਲ ਜਿਹੜੀ ਆ ਸਕੈਨਿੰਗ ਇੱਥੇ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਇੱਕ ਮੁਲਾਜ਼ਮ ਜਿਹੜੇ ਨੇ ਉੱਧਰ ਬੈਠੇ ਹੋਏ ਤੁਹਾਨੂੰ ਨਜ਼ਰ ਆਣਗੇ ਜਿਹੜੇ ਇਸ ਮਸ਼ੀਨ ਨੂੰ ਆਪਰੇਟ ਕਰ ਰਹੇ ਨੇ। ਸਾਰਾ ਐਕਸਰਾ ਜਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਦਾ ਹੁੰਦਾ, ਉਸੇ ਤਰੀਕੇ ਦੇ ਨਾਲ ਇਹ ਮਸ਼ੀਨ ਅੰਦਰ ਰੱਖੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਸਕੈਨ ਕਰਦੀ ਆ। ਤੁਹਾਨੂੰ ਦੱਸ ਦਈਏ ਕਿ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਕਈ ਅਜਿਹੀਆਂ ਥਾਵਾਂ ਨੇ ਜਿਨ੍ਹਾਂ ਨੂੰ ਹਾਈ ਅਲਰਟ ਤੇ ਜਿਹੜਾ ਉਹ ਰੱਖਿਆ ਗਿਆ ਵਾ, ਤੇ ਲੁਧਿਆਣਾ ਰੇਲਵੇ ਸਟੇਸ਼ਨ ਜਿਹੜਾ ਇਸ ਦੇ ਉੱਤੇ ਵੀ ਜਿਹੜੀ ਆ ਚੌਕਸੀ ਇਸ ਵੇਲੇ ਉਹ ਵਧਾਈ ਗਈ ਆ। ਤੁਸੀਂ ਸਾਹਮਣੇ ਦੇਖੋ ਤੇ ਮੁਲਾਜ਼ਮ ਜਿਹੜੇ ਨੇ ਉਹ ਲਗਾਤਾਰ ਚੈੱਕ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸਰ, ਕਿਸ ਤਰੀਕੇ ਦੇ ਸਿਕਿਉਰਿਟੀ ਅਰੇਂਜਮੈਂਟਸ ਨੇ?
ਸਿਕਿਉਰਿਟੀ ਦੇ ਅਰੇਂਜ ਪੂਰੇ ਪ੍ਰਬੰਧ ਕੀਤੇ ਹੋਏ ਨੇ। ਹਰ ਇੱਕ ਗੇਟ ਤੇ ਚੈਕਿੰਗ ਕੀਤੀ ਜਾਂਦੀ ਹੈ। ਸਿਵਲ ਪਾਰਚਰ ਵੀ ਸਾਡੇ ਨਾਲ ਸਾਡੇ ਜੀਆਰਪੀ ਵੱਲੋਂ ਸਾਰੇ ਲਗਾਏ ਗਏ।
ਜਿਹੜਾ ਵੀ ਇਧਰੋਂ ਕੋਈ ਲੰਘ ਰਿਹਾ, ਮੈਂ ਦੇਖ ਰਿਹਾ ਬਈ ਹਰ ਇੱਕ ਦੀ ਪੈਨੀ ਨਜ਼ਰ ਤੁਹਾਡੀ ਹੈਗੀ, ਹਰ ਇੱਕ ਦਾ ਬੈਗ ਤੇ ਉਹਦੀ ਜਿਹੜੇ ਪਾਕਟਸ ਵਗੈਰਾ ਹਰ ਕੁਝ ਤੁਸੀਂ ਚੈੱਕ ਕਰ ਰਹੇ ਹੋ।
ਕਿਉਂਕਿ ਸ਼ੱਕੀ ਵਿਅਕਤੀ ਜੋ ਸਾਨੂੰ ਨਜ਼ਰ ਆਉਂਦਾ, ਅਸੀਂ ਉਹਦੀ ਚੈਕਿੰਗ ਕਰ ਰਹੇ ਹਾਂ। ਹਾਂਜੀ।
ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਭੀੜ ਹਾਲਾਂਕਿ ਥੋੜੀ ਜ਼ਿਆਦਾ, ਹਲੇ ਟ੍ਰੇਨ ਆ ਕੇ ਰੁਕੀ ਆ, ਲੇਕਿਨ ਉਸ ਤੋਂ ਬਾਵਜੂਦ ਵੀ ਜਿਹੜੇ ਅਰੇਂਜਮੈਂਟਸ ਨੇ ਉਹ ਸਮੂਥਲੀ ਚੱਲਦੇ ਹੋਏ ਨਜ਼ਰ ਆ ਰਹੇ ਨੇ। ਇੱਕ ਪਾਸੇ ਤੋਂ ਆਉਣ ਦਾ ਰਸਤਾ ਬਣਾਇਆ ਹੋਇਆ ਤੇ ਦੂਜੇ ਪਾਸੇ ਜਿਹੜਾ ਉਹ ਜਾਣ ਦਾ ਰਸਤਾ ਬਣਾਇਆ ਹੋਇਆ, ਤੇ ਇਸ ਵੇਲੇ ਜਿਹੜੇ ਇੱਥੇ ਕਰਮਚਾਰੀ ਨੇ ਉਹ ਹਰ ਇੱਕ ਜਿਹੜਾ ਆਪਣੀ ਡਿਊਟੀ ਤਨਦੇਹੀ ਦੇ ਨਾਲ ਇੱਥੇ ਕਰਦਾ ਹੋਇਆ ਨਜ਼ਰ ਆ ਰਿਹਾ। ਮੈਂ ਸਾਥੀ ਨੂੰ ਕਹਾਂਗਾ ਇੱਕ ਵਾਰੀ ਅੱਗੇ ਆਵੇ, ਅੱਗੇ ਆ ਕੇ ਤਸਵੀਰਾਂ ਜਿਹੜੀਆਂ ਨੇ ਜੇਕਰ ਤੁਹਾਨੂੰ ਦਿਖਾਈਆਂ ਜਾਣ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਲੁਧਿਆਣਾ ਜਿਹੜਾ ਰੇਲਵੇ ਸਟੇਸ਼ਨ ਆ ਉਹ ਪੰਜਾਬ ਦੇ ਸਭ ਤੋਂ ਬਿਜ਼ੀ ਰੇਲਵੇ ਸਟੇਸ਼ਨਾਂ ਦੇ ਵਿੱਚੋਂ ਇੱਕ, ਲੇਕਿਨ ਉਸ ਤੋਂ ਬਾਵਜੂਦ ਇੱਥੇ ਜਿਹੜੀ ਹੈ ਇਸ ਵੇਲੇ ਉਹ ਬਹੁਤ ਚੰਗੇ ਸਿਕਿਉਰਿਟੀ ਅਰੇਂਜਮੈਂਟਸ ਨੇ, ਕਿਉਂਕਿ ਕਿਤੇ ਨਾ ਕਿਤੇ ਜੇ ਖਤਰਾ ਹੁੰਦਾ ਵਾ ਤਾਂ ਉਸ ਤੋਂ ਪਹਿਲਾਂ ਹੀ ਉਸਦੇ ਇੰਤਜ਼ਾਮ ਹੋਣੇ ਬਹੁਤ ਜ਼ਰੂਰੀ ਆ। ਦਿੱਲੀ ਦੇ ਵਿੱਚ ਜੋ ਕੁਝ ਦੇਰ ਰਾਤ ਹੋਇਆ, ਉਸ ਤੋਂ ਬਾਅਦ ਨਾ ਸਿਰਫ ਪੰਜਾਬ ਸਗੋਂ ਦਿੱਲੀ ਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ ਉਹਨਾਂ ਨੂੰ ਅਲਰਟ ਦੇ ਉੱਤੇ ਕੁਝ ਇੱਕ ਐਸੇ ਪੁਆਇੰਟ ਹੁੰਦੇ ਨੇ ਜਿਨ੍ਹਾਂ ਨੂੰ ਰੱਖਿਆ ਗਿਆ, ਖਾਸ ਕਰ ਰੇਲਵੇ ਸਟੇਸ਼ਨ ਹੋਵੇ, ਬੱਸ ਅੱਡਾ ਜੇਕਰ ਹੋਵੇ ਤੇ ਹੋਰ ਅਜਿਹੇ ਸਥਾਨ ਜਿੱਥਾਂ ਤੇ ਭੀੜ ਵੱਧ ਹੁੰਦੀ ਆ, ਉਹਨਾਂ ਦੇ ਉੱਤੇ ਜਿਹੜੀ ਆ ਉਹ ਨਜ਼ਰ ਰੱਖੀ ਹੁੰਦੀ ਆ। ਤਾਂ ਜੀਆਰਪੀ ਦੇ ਜਿਹੜੇ ਜਵਾਨ ਨੇ ਉਹ ਵੀ ਤੁਹਾਨੂੰ ਜਿਹੜੇ ਗਸ਼ਤ ਕੋਈ ਸ਼ੱਕੀ ਉਹਨਾਂ ਨੂੰ ਥੋੜਾ ਵੀ ਨਜ਼ਰ ਆ ਰਿਹਾ ਤਾਂ ਉਸ ਨੂੰ ਨਾਲ ਲਿਜਾ ਕੇ ਪੁੱਛਗਿੱਛ ਜਿਹੜੀ ਆ ਉਸ ਤੋਂ ਕੀਤੀ ਜਾ ਰਹੀ ਆ, ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ ਇਸ ਤਰੀਕੇ ਦੇ ਜਿਹੜੇ ਜਵਾਨ ਨੇ ਉਹ ਪੂਰੇ ਪਲੇਟਫਾਰਮ ਤੇ ਤੁਹਾਨੂੰ ਇਸ ਵੇਲੇ ਘੁੰਮਦੇ ਹੋਏ ਨਜ਼ਰ ਆਣਗੇ। ਤਾਂ ਦਿੱਲੀ ਦੇ ਵਿੱਚ ਜੋ ਕੁਝ ਹੋਇਆ ਉਸ ਤੋਂ ਬਾਅਦ ਸੁਰੱਖਿਆ ਦੇ ਜਿਹੜੇ ਇੰਤਜ਼ਾਮ ਨੇ ਉਹਨਾਂ ਦੇ ਵਿੱਚ ਵਾਧਾ ਕੀਤਾ ਗਿਆ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ the city headline ਦੇ ਨਾਲ।